ਸਾਡੇ ਹੋਰ ਨਾਲ ਸੂਬਿਆਂ ਦੇ ਉੱਤਰ ਭਾਰ ਦੇ ਸੂਬਿਆਂ ਦੇ ਆਮ ਲੋਕਾਂ ਨੇ ਜਿਸ ਤਰ੍ਹਾਂ ਦੀ ਵੀ ਹੜ੍ਹਾਂ ਦੇ ਵਿੱਚ ਲੋੜ ਸੀਗੀ ਸਾਰੀ ਲੋੜ ਹੜ ਫੀਡਾਂ ਦੀ ਕੀਤੀ ਹੈਗੀ ਆ ਪਰ ਸਾਨੂੰ ਸਰਕਾਰ ਕਿਤੇ ਨਜ਼ਰ ਆਈ ਪੰਜਾਬ ਸਰਕਾਰ ਨੇ ਕਿਤੇ ਨਜ਼ਰ ਆ ਰਹੀ ਕੇਂਦਰ ਕਿਤੇ ਨਹੀਂ ਨਜ਼ਰ ਆ ਰਿਹਾ ਹੜਾਂ ਦੇ ਨਾਂ ਤੇ ਰਾਜਨੀਤੀ ਹੋ ਰਹੀ ਆ ਜੈ ਹਾਰੀ ਭਗਵੰਤ ਮਾਨ ਤੇ ਮੋਦੀ ਸਰਕਾਰ ਜੰਮਦਾਬਾਦ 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 ਪੰਜਾਬ ਯਾਰੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਰੈੱਡ ਇੰਟਰੀਆਂ ਤੇ ਜੁਰਮਾਨੇ ਨਜਾਇਜ਼ ਪਾਏ ਜਾ ਰਹੇ ਆ 70000 ਰੁਪਿਆ ਪ੍ਰਤੀ ਏਕੜ ਝੋਨੇ ਦਾ ਮੁਆਵਜ਼ਾ ਗੰਨੇ ਦਾ ਉਹ ਕਾਰੀ ਨਹੀਂ ਰਿਹਾ ਗਦੌਰੀ ਗੰਨੇ ਦੀ ਭਗਵੰਤਾਨ ਜੀ ਤੁਹਾਡੀ ਸਰਕਾਰ ਗਦੌਰੀ ਨਹੀਂ ਕਰ ਰਹੀ ਹੈਗੀ ਔਰ ਇਹਦੇ ਤੋਂ ਮੁਆਵਜ਼ਾ ਦੇਣ ਲੱਗਿਆ ਪੰਜ ਕਿੱਲੇ ਵਾਲੀ ਸ਼ਰਤ ਜਿਹੜੀ ਆ ਵੀ ਪੰਜ ਕਿੱਲੇ ਤੱਕ ਵਾਲੇ ਨੂੰ ਕੱਲਾ ਮੁਆਵਜ਼ਾ ਦੇਣਾ ਹਟਾਈ ਜਾਵੇ ਔਰ ਫੀਲਡ ਦਾ ਲਈ ਮੁਆਵਜ਼ਾ ਕਰਾ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ ਅਸੀਂ ਕਹਿੰਨੇ ਹ ਸਰਕਾਰ ਪਰਾਲੀ ਦਾ ਹੱਡਕਾ ਹੱਲ ਕੱਢੇ ਜਾਂ 6000 ਪ੍ਰਤੀ ਏਕੜ ਜਾਂ 200 ਰੁਪਇਆ ਪ੍ਰਤੀ ਕੁਇੰਟਲ ਸਾਨੂੰ ਮੁਆਵਜ਼ਾ ਦੇਵੇ ਕਿਸਾਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ ਇਹ ਕੋ ਠੋਸ ਹੱਲ ਕਰਨਾ ਚਾਹੀਦਾ ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਅੰਦਰ ਵਰਦੇ ਵਿੱਚ ਅਸੀਂ ਗੋਲਡਨ ਗੇਟ ਅੰਮ੍ਰਿਤਸਰਿਆਂ ਤੋ ਪ੍ਰੈਸ ਵਾਲਿਆਂ ਦਾ ਧੰਨਵਾਦ ਆ ਵਰਦੇ ਮੀਤ ਸਮਾਂ ਕੱਢ ਕੇ ਆਏ ਆ ਔਰ ਜਿਹੜਾ ਲਗਭਗ ਇੰਡੀਆ ਮਿਤਥ ਰਿਪੋਰਟ ਆ ਗਿਆ 19 ਜ਼ਿਲ੍ਹਿਆਂ ਦੇ ਵਿੱਚ ਲਗਭਗ 112 ਕ 13 ਥਾਵਾਂ ਤੇ ਕੈਮਾਂਮ ਨਾਲ ਜੁੜੀਆਂ ਹੋਈਆਂ ਸਾਰੀਆਂ ਜਥੇਬੰਦੀਆਂ ਅਰਥੀ ਫੂਕ ਮਜਾਰੇ ਕਰ ਰਹੀਆਂ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ 15 ਜ਼ਿਲ੍ਹਿਆਂ ਵਿੱਚ 61 ਥਾਵਾਂ ਤੇ ਜਿਹੜੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਅਰਥੀ ਫੂਕ ਮਜਾਰੇ ਕਰ ਰਹੀ ਹੈਗੀ ਆ ਉਹਦੀ ਵਜ੍ਹਾ ਹੈਗੀ ਆ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਹੜ੍ਹ ਆਉਣ ਤੋਂ ਬਾਅਦ ਆਮ ਜਨਤਾ ਨੇ ਸਾਡੇ ਹੋਰ ਨਾਲ ਸੂਬਿਆਂ ਦੇ ਉੱਤਰ ਪਾਰ ਦੇ ਸੂਬਿਆਂ ਦੇ ਆਮ ਲੋਕਾਂ ਨੇ ਜਿਸ ਤਰ੍ਹਾਂ ਦੀ ਵੀ ਹੜ੍ਹਾਂ ਦੇ ਵਿੱਚ ਲੋੜ ਸੀਗੀ ਸਾਰੀ ਲੋੜ ਹੜ੍ਹ ਪੀੜਤਾਂ ਦੀ ਕੀਤੀ ਹੈਗੀ ਆ ਪਰ ਸਾਨੂੰ ਸਰਕਾਰ ਕਿਤੇ ਨਜ਼ਰ ਆਈ ਪੰਜਾਬ ਸਰਕਾਰ ਨੇ ਕਿਤੇ ਨਜ਼ਰ ਆ ਰਹੀ ਕੇਂਦਰ ਕਿਤੇ ਨਹੀਂ ਨਜ਼ਰ ਆ ਰਿਹਾ ਹੜ੍ਹਾਂ ਦੇ ਨਾਂ ਤੇ ਰਾਜਨੀਤੀ ਹੋ ਰਹੀ ਆ ਵੀ 1600 ਕਰੋੜ ਰੁਪਇਆ ਕੋਈ ਕਹਿੰਦਾ ਸਾਨੂੰ ਵੀ ਲੱਗਿਆ ਬਹੁਤ ਘੱਟ ਆ ਕੋਈ ਕਹਿੰਦਾ ਬਹੁਤ ਜ਼ਿਆਦਾ ਵਾ ਕੋਈ ਕਹਿੰਦਾ ਆਇਆ ਕੋਈ ਕਹਿੰਦਾ ਨਹੀਂ ਆਇਆ ਹੈਗਾ ਇਹ ਸਮੱਸਿਆ ਅਜੇ ਤੱਕ 1 ਰੁਪਇਆ ਵੀ ਕਿਸੇ ਹੜਪੀਰਤ ਨੂੰ ਦਿੱਤਾ ਨਹੀਂ ਗਿਆ ਅੱਜ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਤੇ 45 ਦਿਨ ਤੋਂ ਉੱਪਰ ਦਾ ਸਮਾਂ ਹੋ ਗਿਆ ਵਾ ਤੋਂ ਸਾਡੀ ਮੁੱਖ ਮੰਗ ਹੈਗੀ ਆ ਵੀ ਜਿਹੜੇ ਡੈਮਾਂ ਰਹੀ ਪਾਣੀ ਛੱਡਿਆ ਗਿਆ ਤਿੰਨ ਡੈਮ ਸੀਗੇ ਪਾਖੜਾ ਪੋਂਗ ਤੇ ਰੰਜੀਤ ਸਾਗਰ ਡੈਮ ਇਹ ਕੁਦਰਤੀ ਨਹੀਂ ਹੈਗਾ ਇਹ ਮੈਨੂ ਮੇਡ ਆ ਇਹ ਫੇਲੀਅਰ ਆ ਲਗਭਗ 80 ਸਾਲਾਂ ਦੇ ਸਾਡੇ ਸਿਸਟਮ ਦਾ ਉਹਦੀ ਨਿਰਪੱਖ ਜੁਡੀਸ਼ੀਅਲ ਜਾਂਚ ਕਰਾਈ ਜਾਵੇ ਕਿ ਇਹ ਪਾਣੀ ਛੱਡਣ ਦਾ ਤਰੀਕਾ ਠੀਕ ਸੀ ਜਾਂ ਗਲਤ ਸੀ ਸਾਡੇ ਹਿਸਾਬ ਨਾਲ ਪੰਜਾਬ ਨੂੰ ਰੋੜਿਆ ਗਿਆ ਵਾ ਛੱਡ ਕੇ ਪਾਣੀ ਇੱਕ ਤਾਂ ਇਹ ਆ ਬਾਕੀ ਦਰਿਆ ਜਿਹੜੇ ਉਹਦਾ ਨਹਿਰੀ ਸ਼ੇਪ ਦਿੱਤੀ ਜਾਵੇ ਉਹਨਾਂ ਨੂੰ ਔਰ ਉਹਨੂੰ ਪੱਕਾ ਕੀਤਾ ਜਾਵੇ ਪਾਵੇਂ ਕਰੋੜਾਂ ਕਿਸੇ ਪਾਣੀ ਛੱਡਣਾ ਕਿਉਂ ਨਾ ਪਵੇ ਗਾਹਾਂ ਤੋਂ ਪੰਜਾਬ ਅੰਦਰ ਹੜ੍ਹ ਨਾ ਆਉਣ ਉਹਨਾਂ ਦੀ ਖਾਲ ਖਲਾਈ ਦਾ ਤੇ ਜਿਹੜੇ ਕੁਦਰਤੀ ਲਾਂਘੇ ਨੇ ਭਾਰਤ ਮਾਲਾ ਯੋਜਨਾ ਤਹਿਤ ਉਹਨ ਜਿੰਨੀਆਂ ਵੀ ਸੜਕਾਂ ਕੁਦਰਤੀ ਜਿਹੜੇ ਨਾਲੇ ਨੇ ਪਾਣੀ ਦਾ ਵਹਾਅ ਦੇਣਾ ਉਹ ਦਿੱਤਾ ਜਾਵੇ ਇਹਦੀ ਨਾਲ ਦੀ ਨਾਲ 70000 ਰੁਪਇਆ ਪ੍ਰਤੀ ਏਕੜ ਝੋਨੇ ਦਾ ਮੁਆਵਜ਼ਾ ਗੰਨੇ ਦਾ ਉਹ ਕਰੀ ਨਹੀਂ ਰਹੀ ਗਦੌਰੀ ਗੰਨੇ ਦੀ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਗਦੌਰੀ ਨਹੀਂ ਕਰ ਰਹੀ ਹੈਗੀ ਔਰ ਇਹਦੇ ਤੋਂ ਮਾਅਬਜਾ ਦੇਣ ਲੱਗਿਆ ਪੰਜ ਕਿੱਲੇ ਵਾਲੀ ਸ਼ਰਤ ਜਿਹੜੀ ਆ ਵੀ ਪੰਜ ਕਿੱਲੇ ਤੱਕ ਵਾਲੇ ਨੂੰ ਕੱਲਾ ਮਾਅਬਜਾ ਦੇਣਾ ਹਟਾਈ ਜਾਵੇ ਪਸ਼ੂਆਂ ਦਾ ਜਿਨ੍ਹਾਂ ਦੇ ਮੁਰਗੀ ਫਾਰਮ ਸੀਗੇ ਉਹਨਾਂ ਨੂੰ ਮਾਅਬਜਾ ਅੱਡ ਘਰਾਂ ਦਾ ਨੁਕਸਾਨ ਹੋ ਗਿਆ ਚਾਹੇ ਉੱਥੇ ਮਜ਼ਦੂਰ ਸੀ ਚਾਹੇ ਖੇਤ ਮਜ਼ਦੂਰ ਚਾਹੇ ਛੋਟਾ ਦੁਕਾਨਦਾਰ ਚਾਹੇ ਕਿਸਾਨ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਘਰ ਦਾ ਉਹਦੀ ਨੁਕਸਾਨ ਦੀ ਪਰਪਾਈ ਕੀਤੀ ਜਾਵੇ ਕਿਸਾਨਾਂ ਦੇ ਖੇਤਾਂ ਵਿੱਚੋਂ ਰੇਤ ਕੱਢ ਕੇ ਸਰਕਾਰ ਦੇਵੇ ਇਹ ਤੋਂ ਘਾ ਰੇਟ ਤੇ ਜਿਹੜਾ ਲੱਗੀ ਨਾ ਪਾਬੰਦੀ ਵੀ ਇੰਨੀ ਦੇਰ ਤੱਕ ਤੁਸੀਂ ਕੱਢਣੀ ਆ ਉਹਦਾ ਸਾਰੇ ਪੈਸੇ ਮਾਲਕ ਨੂੰ ਮਣੇ ਉਹ ਪਾਬੰਦੀ ਵੀ ਹਟਾਈ ਜਾਵੇ ਔਰ ਜਿਨ੍ਹਾਂ ਦੀਆਂ ਜ਼ਮੀਨਾਂ ਹੜ ਗਈਆਂ ਉਹਨਾਂ ਨੂੰ 1.8 18 ਹਜ਼ਾਰ ਬਹੁਤ ਘਟਿਆ ਉਹਦਾ ਜ਼ਿਆਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਇਸ ਵੇਲੇ ਵੱਧ ਕਿਸਮ ਦੀ ਆ ਪੰਜਾਬ ਦੀ ਵੀ ਬਰਸਾਤ ਦਾ ਬਹੁਤ ਜੋੜਾ ਕਿ ਇਹਨਾਂ ਦਿਨਾਂ ਵਿੱਚ ਬਰਸਾਤ ਨਹੀਂ ਪੈਂਦੀ ਹੁੰਦੀ ਫਸਲਾਂ ਪੱਕੀਆਂ ਪਈਆਂ ਵਾ ਤੇ ਹਨੇਰੀ ਚਖੜ ਨਾਲ ਗੜੇ ਮਾਰੀ ਨਾਲ ਫਸਲਾਂ ਦਾ ਨੁਕਸਾਨ ਹੋਇਆ ਉੱਥੇ-ਉੱਥੇ ਜਿਹੜਾ ਵਾ ਗਰਦੌਰੀ ਕਰਨ ਦੇ ਹੁਕਮ ਦਿੱਤੇ ਜਾਣ। ਹਰ ਇਹ ਤੋਂ ਗਾਹਾਂ ਐਸ ਵੇਲੇ ਝੋਨੇ ਦੀ ਖਰੀਦ ਇਹ ਕਹਿੰਦੇ ਸੀ 15-16 ਸਤੰਬਰ ਤੋਂ ਸ਼ੁਰੂ ਕਰ ਦੇਣੇ। ਹਜੇ ਵੀ ਅਸੀਂ ਜੰਡਿਆਲਾ ਗੁਰੂ ਮੰਡੀ ਚੈੱਕ ਕੀਤੀ, ਭਗਤਾਂ ਵਾਲੇ ਅੰਮ੍ਰਿਤਸਰ ਚੈੱਕ ਕੀਤੀ ਕਿਤੇ ਵੀ ਸਰਕਾਰੀ ਖਰੀਦ ਹੋ ਨਹੀਂ ਰਹੀ। ਮੌਇਸਚਰ ਦੇ ਨਾਂ ਤੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਤੇ ਕੱਟ ਲੱਗਣੇ ਵੀ ਸ਼ੁਰੂ ਹੋ ਗਿਆ। ਇਹ ਵੀ ਸਾਡੀ ਮੰਗ ਹੈਗੀ ਆ। ਇਹਦੇ ਨਾਲ ਦੀ ਨਾਲ ਪਰਾਲੀ ਵਾਲਾ ਮਸਲਾ। ਪਰਾਲੀ ਸਾਲਾਨਾ ਸਾਡਾ ਧੂਆਂ 6% ਤੋਂ ਵੱਧ ਨਹੀਂ ਹੈਗਾ ਇਸ ਵੇਲੇ 2.2% ਹੋਣਾ ਪਰ ਭਰਾਵੀ ਵਾਲੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਰੈੱਡ ਇੰਟਰੀਆਂ ਤੇ ਜੁਰਮਾਨੇ ਨਜਾਇਜ਼ ਪਾਏ ਜਾ ਰਹੇ ਆ ਦੂਸਰੇ ਬੰਨੇ ਜਿਹੜੇ 94% ਹੋਰ ਕਾਰਨੇ ਚਾਹੀ ਇੰਡਸਟਰੀ ਆ ਆਵਾਜਾਈ ਦੇ ਸਾਧਨਿਆ ਰਸੋਈ ਆ ਉਹਨਾਂ ਤੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਇਹ ਕਿਸਾਨਾਂ ਨਾਲ ਸਤਾਲਾ ਵਿਹਾਰ ਕੇਂਦਰ ਤੇ ਪੰਜਾਬ ਸਰਕਾਰ ਦਾ ਵਾ ਭਰਾਵੀ ਵਾਲੇ ਮੁੱਦੇ ਤੇ ਜਿਹੜੇ ਕੇਂਦਰ ਦੇ ਸੈਟਲਾਈਟ ਨੇ ਉਹਨਾਂ ਨੂੰ ਆਧਾਰ ਬਣਾ ਕੇ ਕਿਸਾਨਾਂ ਤੇ ਕੇਸ ਪਾਏ ਜਾ ਰਿਆ ਪਰ ਉਹ ਸੈਟਲਾਈਟ ਜੇ ਅਸੀਂ ਕਹੀਏ ਕਿ ਤੁਸੀਂ ਸਾਰਾ ਪਿੰਡ ਡੁੱਬਿਆ ਵੇਖਿਆ ਹੜਾਂ ਕਰਕੇ ਉਹ ਸੈਟਲਾਈਟ ਦਾ ਆਧਾਰ ਜਿਹੜਾ ਹੱਦ ਤੇ ਨਹੀਂ ਲਾਗੂ ਹੋ ਰਿਹਾ ਉੱਤੇ ਕਹਿੰਦੇ ਜ਼ਰੂਰੀ ਜਾ ਕੇ ਕਰਨੀਆਂ ਕੱਲ ਨੂੰ ਜਦੋਂ ਕਣਕ ਨੂੰ ਆਕੇ ਲੱਗਣੀ ਆ ਉੱਤੇ ਵੀ ਸੈਟਲਾਈਟ ਦਿਖਣੇ ਨਹੀਂ ਹੈਗੇ ਇਹ ਵਿਤਕਰਾ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ ਅਸੀਂ ਕਹਿੰਨੇ ਆ ਸਰਕਾਰ ਪਰਾਲੀ ਦਾ ਹੱਦਕਾ ਹੱਲ ਕੱਢੇ ਜਾਂ 6000 ਪ੍ਰਤੀ ਏਕੜ ਜਾਂ 200 ਰੁਪਇਆ ਪ੍ਰਤੀ ਕਵੰਟਰ ਸਾਨੂੰ ਮੁਆਵਜ਼ਾ ਦੇਵੇ ਕਿਸਾਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ ਇਹ ਤਾਂ ਕੋਈ ਠੋਸ ਹੱਲ ਕਰਨਾ ਚਾਹੀਦਾ ਔਰ ਮੀਡੀਆ ਤੇ ਜਿਵੇਂ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕੀਤਾ ਜਾਂਦਾ ਐ ਨਹੀਂ ਹੋਣਾ ਚਾਹੀਦਾ ਇਹਦੇ ਨਾਲ ਦੀ ਨਾਲ ਬਾਸਮਤੀ ਮਾਝੇ ਵਿੱਚ ਰੁਲੀਆ ਨਰਮਾ ਜਿਹੜਾ ਉਹ ਮਾਲ ਵਿੱਚ ਰੁਲਿਆ ਹੁਣ ਕੇਂਦਰ ਨੇ ਫਸਲਾਂ ਦੇ ਭਾਅ ਵਧਾਏ ਸਿੱਕੀ ਫਾਇਦਾ ਉੱਥੇ 7000 ਰੁਪਏ ਤੋਂ ਵੱਧ ਰੇਟ ਆ ਨਰਮੇ ਦਾ ਵੇਖਣ 4500 ਨੂੰ ਡਿਆ ਹੈਗਾ ਐਮਐਸਪੀ ਦਾ ਉਹਦਾ ਫਾਇਦਾ ਬਾ ਜਿਹੜੀ ਮੰਡੀ ਚ ਖਰੀਦ ਹੋਵੇ ਤੋ ਦੋਵੇਂ ਫਸਲਾਂ ਰੁਲ ਗਈਆਂ ਇਹ ਕਹਿੰਦੇ ਸੀ ਡਿਵਰਸਿਫਿਕੇਸ਼ਨ ਕਰਨਾ ਹੈਗਾ ਜੇ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਦਿੰਦੇ ਹੋ ਸਕਦਾ ਪਰਾਰੀ ਵਾਲਾ ਮਸਲਾ ਵੀ ਅਸੀਂ ਹੱਲ ਕਰ ਲੈਂਦੇ ਹੈਗੇ ਔਰ ਅੱਜ ਇਹ ਤੋਂ ਬਾਅਦ ਅਸੀਂ ਗੋਲਡਨ ਗੇਟ ਤੇ ਅਰਥੀ ਫੁਕ ਮਜਾਰੇ ਕਰਾਂਗੇ ਜਿੰਨੇ ਵੀ ਰੋਜ਼ਗਾਰ ਦਾ ਸਵਾਲ ਬਹੁਤ ਵੱਡਾ ਬੇਰੋਜ਼ਗਾਰੀ بڑے ਵੱਡੇ ਪੱਧਰ ਤੇ ਆ ਜਿੰਨੇ ਵੀ ਠੇਕਾ ਮੁਲਾਜ਼ਮ ਨੇ ਪੰਜਾਬ ਦੇ ਉਹਨਾਂ ਨੂੰ ਪੱਕਾ ਕਰਨ ਦੀ ਮੰਗ ਕਰਦੇ ਅੱਜ ਵੀ ਜਿਹੜੇ ਵੇਰਕਾ ਮਿਲਕ ਪਲਾਂਟ ਵਾਲੇ ਹੜਤਾਲਤੇ ਨੇ ਔਰ ਉਹ 7-8 ਸਾਲਾਂ ਤੋਂ ਬੇਰਜ਼ਗਾਰ 5000 ਮੁੰਡਾ ਘੱਡੋ ਘੱਡ ਉਹ ਕੰਮ ਕਰ ਰਿਹਾ ਵੇਰਕੇ ਚੋਂ ਕਹਿੰਦੇ ਨਵੀਂ ਭਰਤੀ ਕਰਨੀ ਤੁਹਾਨੂੰ ਨਹੀਂ ਰੱਖਣਾ ਹੈਗਾ ਅਸੀਂ ਉਹਦੀ ਸਪੋਰਟ ਕਰਦੇ ਆ ਔਰ ਜਿੰਨੇ ਵੀ ਠੇਕੇ ਦੇ ਮੁਲਾਜ਼ਮ ਹੈ ਚਾਹੇ ਮਾਸਟਰ ਕੰਟਰ ਚ ਹੋਣ ਕਿਸੇ ਬਿਜਲੀ ਬੋਰਡ ਚ ਹੋਣ ਉਹਨਾਂ ਨੂੰ ਪੱਕਾ ਕੀਤਾ ਜਾਣਾ ਚਾਹੀਦਾ ਇਹ ਵੀ ਅਸੀਂ ਅਮੈਤ ਕਰਦੇ ਆ ਔਰ ਜਿਵੇਂ ਤੁਸੀਂ ਵੀ ਕੱਲ ਵੇਖਿਆ ਹੋਣਾ ਹਰਮਨਦੀਪ ਸਿੰਘ ਆਪਣਾ ਮਾਵੇਦਾਵਾ ਲਗਭਗ 72-73 ਦਿਨ ਹੋ ਗਏ ਲੱਭਾਂ ਦੀ ਹੈਗਾ ਮਾਵਾ ਦਾ ਪੁੱਤ ਕੁਝ ਹੁਣ ਸਵੇਰੇ ਖਬਰਾਂ ਸੁਣ ਰਹੀ ਇਟਲੀ ਚ ਹੋਰ ਉਹ ਹਾਦਸਾ ਹੋਇਆ ਹੈਗਾ ਸੋ ਸਰਕਾਰ ਜਿਹੜੀ ਆ ਸਰਕਾਰ ਨੂੰ ਚਾਹੀਦਾ ਜਿਹੜੇ ਪ੍ਰਵਾਸੀ ਪੰਜਾਬੀ ਨੇ ਬਾਹਰਲੇ ਮੁਲਕਾਂ ਜਿਨ੍ਹਾਂ ਦੇ ਧੀਆਂ ਪੁੱਤ ਉਸ ਤੋਂ ਗੁੰਮ ਹੋ ਗਿਆ ਉਹਨਾਂ ਦਾ ਵਿਸ਼ੇਸ਼ ਪਰਾਲਾ ਕਰਕੇ ਉਹਨਾਂ ਦੀ ਭਾਲ ਕੀਤੀ ਜਾਵੇ ਤਾਂ ਜੋ ਮਾਪਿਆਂ ਨੂੰ ਥੋੜੀ ਬੋਤੀ ਰਾਹਤ ਦਿੱਤੀ ਜਾ ਸਕੇ ਸੋ ਇਸ ਕਰਕੇ ਸਾਡਾ ਸਾਫ ਮੰਨਣਾ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਹਿਣਾ ਫੀਟ ਤਗੜੇ ਹੋ ਜੋ ਆਉਣ ਵਾਲੇ ਸਮਾਂ ਵਿੱਚ ਅੰਦੋਲਨ ਹੋਰ ਤੇਜ਼ ਕਰਾਂਗੇ ਵੱਡੇ ਤੇ ਮੋਰਚੇ ਲਾਉਣੇ ਪੈਣੇ ਆ ਆਉਣ ਵਾਲੇ ਦਿਮਾਂ ਜਿਹੜੇ ਟਰਾਲੀ ਚੋਰੀਆਂ ਹੋਈਆਂ ਸ਼ੰਭੂ ਤੇ ਉਹਦਾ ਇਨਸਾਫ ਲੈਣ ਵਾਸਤੇ ਔਰ ਜਿਹੜਾ 3 ਕਰੋੜ 70 ਲੱਖ ਦਾ ਸਾਡਾ ਉਥੇ ਨੁਕਸਾਨ ਹੋਇਆ ਉਹਦੀ ਪਰਪਾਈ ਵੀ ਕਰਨੀ ਹੈਗੀ ਆ ਹੋਰ ਆਉਣ ਵਾਲੇ ਦਿਮਾਂ ਵਿੱਚ ਵੱਡੇ ਮੋਰਚੇ ਲਾਵਾਂਗੇ ਇਹਦੇ ਲਈ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਨੂੰ ਕਹਿੰਨੇ ਵੀ ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਇਹਨਾਂ ਕੋਲੇ ਕੋਈ ਆਸ ਮਤ ਰੱਖੋ ਸਾਨੂੰ ਜੋ ਕੁਝ ਸੰਘਰਸ਼ਾਂ ਤੇ ਕਰਕੇ ਲੈਣਾ ਪੈਣਾ ਇਹਦੇ ਵਾਸਤੇ ਅਸੀਂ ਪੰਜਾਬ ਦੇ ਸ਼ਹਿਰੀਆਂ ਨੂੰ ਛੋਟੇ ਦੁਕਾਨਦਾਰਾਂ ਨੂੰ ਆਮ ਮਜ਼ਦਮਾਂ ਨੂੰ ਸਾਰਿਆਂ ਨੂੰ ਸੱਦਾ ਦੇਨੇ ਆ ਤੇ 15 ਅਕਤੂਬਰ ਨੂੰ ਚੰਡੀਗੜ੍ਹ